ਜਦ ਜਿੰਨੇ ਵੀ ਉਹ ਲਾਲਚ ਪਿੱਛੇ ਜਾਂਦੇ ਹਾਂ ਲਾਲਚ ਇਹ ਉਹ ਲਾਲਚ ਪਿੱਛੇ ਜਾਂਦੇ ਜੇ ਬਾਬਾ ਸ਼ਿਵਮਨ ਸੋ ਜਾਂਦਾ ਜੇ ਛੋਟੇ ਸਾਲ ਜਾਂਦੇ ਜਾਂਦੇ ਹੁਣ ਨੂੰ ਤਾਂ ਸਾਰੇ ਜਨੇਊ ਪਾਲੜੇ ਇਹ ਇੱਕ ਮੰਤਰੀ ਕਾਸਾ ਬਾਈ ਇਹਨਾਂ ਕਬਾਤ ਵਾਲੇ ਨਹੀਂ ਬਸ ਇਹਨੂੰ ਚਾਹਾਂ ਜਿੰਨੇ ਬੜੇ ਬੜੀ ਹੈ ਭਾਈ ਕਾ ਬਾਬਾ ਇਹਦੇ ਤੋਂ ਪੜੀ ਦਰ ਹੱਬੇ ਗਾਓ ਅੰਕੇ ਸਰ ਦੇਖੋ ਜੀ ਵਾਲਾ ਭਾਈ ਕੇਸ ਰੱਖੇ ਤੁਹਾਡੀ ਕਿਹਦੇ ਕੇਸ ਨੇ ਦੱਸੋ ਬਾਬਾ ਜੀ ਫਾਰਕ ਪੰਜਾਬ ਦਾ ਇੱਕ ਜਿਸੂਸੀ ਕਿੱਟਾ ਦਾ ਹੈ ਦੱਸੋ ਕੇਸ ਰੱਖੇ ਜਸਮੀ ਜੀ ਕਿੱਟਾ ਕਿੱਦਾਂ ਨੂੰ ਚੋਣ ਸੀ ਕਿ ਕਰ ਗਏ ਸੀ ਕਿ ਚਾਰ ਪਰ ਚਾਰ ਇਹ ਜਸੂਸੀ ਦੇਖੋ ਬਾਬਾ ਜੀ ਇਸ ਮੁਕਤੇ ਦੀ ਗੱਲ ਕਰਦੇ ਇਤਨੇ ਦਿਨਾਂ ਦੇ ਵਿੱਚ ਕਰਪੂਥਲਾ ਦੇ ਵਿੱਚ ਇੱਕ ਘਟਨਾ ਜਿਹੜੀ ਸਾਡੇ ਸਾਹਮਣੇ ਆਈ ਸੀ ਜੋ ਪਾਸਟਰ ਚਰਨਜੀਤ ਵਾਲਿਆ ਜੀ ਦੀ ਚਰਚ ਦੇ ਵਿੱਚ ਕੁਝ ਸ਼ਰਾਰਤੀ ਆਂਸਰਾਂ ਨੇ ਆ ਕੇ ਸਾਡੇ ਉਥੇ ਭੈਣਾਂ ਦੇ ਉੱਪਰ ਅਤਿਆਚਾਰ ਕੀਤਾ ਬੱਚਿਆਂ ਦੇ ਉੱਪਰ ਅਤਿਆਚਾਰ ਕੀਤਾ ਬਜ਼ੁਰਗਾਂ ਦੇ ਉੱਪਰ ਅਤਿਆਚਾਰ ਕੀਤਾ ਔਰ ਕੱਲ ਸਾਰੀ ਗਲੋਬਲ ਕਿਸ਼ੂ ਰੈਕਸ਼ਨ ਕਮੇਟੀ ਦੀ ਟੀਮ ਪ੍ਰਸ਼ਾਸਨ ਨੂੰ ਮਿਲੀ ਸੀ ਔਰ ਐਸਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਜਿਹੜਾ 24 ਘੰਟਿਆਂ ਦੇ ਵਿੱਚ ਵੀ ਜਿਹੜਾ ਇਹਦਾ ਰਿਜ਼ਲਟ ਕੱਢ ਕੇ ਦੇਵਾਂਗੇ ਔਰ ਪਰਚਾ ਦਰਜ ਕਰਾਂਗੇ ਔਰ ਅੱਜ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆਂ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਪ੍ਰਸ਼ਾਸਨ ਨੇ ਉਹ ਜਿਹੜੇ ਮੁਜਰਮ ਸੀ ਜਿਹੜੇ ਦੋਸ਼ੀ ਸੀ ਉਹਨਾਂ ਦੇ ਉੱਪਰ ਪਰਚਾ ਦਰਜ ਕਰਤਾਵਾ ਔਰ 295 ਧਾਰਾ ਲਾ ਕੇ ਹੋਰ ਜਿਹੜੀਆਂ ਧਾਰਾਵਾਂ ਬੰਦੀਆਂ ਸੀ ਔਰ ਇਹ ਤਹਿਤ ਪਰਚਾ ਦਰਜ ਕਰਤਾ ਸੀ ਧੰਨਵਾਦ ਕਰਦੇ ਆ ਪਰਮੇਸ਼ਵਰ ਦਾ ਔਰ ਪ੍ਰਸ਼ਾਸਨ ਦਾ ਕਰਪੂਥਲੇ ਐਸਐਸਪੀ ਸਾਹਿਬ ਦਾ ਧੰਨਵਾਦ ਕਰਦੇ ਆ ਔਰ ਮੈਂ ਇੱਕ ਚਤਾਵਨੀ ਵੀ ਦੇਣਾ ਚਾਹੁੰਦਾ ਹਾਂ ਵਿਰੋਧੀਆਂ ਨੂੰ ਵੀ ਤੁਸੀਂ ਜਿਹੜਾ ਵਾ ਪਰਮੇਸ਼ਵਰ ਦੇ ਘਰ ਦੇ ਵਿੱਚ ਜਾ ਕੇ ਕੋਈ ਤੋੜ ਭੰਨ ਕਰੋਗੇ ਜਾਂ ਮੁਸੀਬਾਈਚਾਰੇ ਨੂੰ ਤੰਗ ਪਰੇਸ਼ਾਨ ਕਰੋਗੇ ਇਹ ਮੁਸੀਬਾਈਚਾਰਾ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ ਕਿਉਂਕਿ ਮੁਸੀਬਾਈਚਾਰੇ ਦੇ ਜਿਹੜੇ ਲੋਕ ਨੇ ਅਸੀਂ ਸ਼ਾਂਤੀ ਪਸੰਦ ਲੋਕ ਆ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਆਂ ਔਰ ਮੈਂ ਚਾਹੁੰਦਾ ਵੀ ਜਿਹੜੇ ਬੰਦੇ ਆਪਣੇ ਆਪਣੇ ਧਰਮ ਦਾ ਕੰਮ ਕਰਨ ਕੋਈ ਵੀ ਕਿਸੇ ਦੇ ਧਰਮ 'ਚ ਦਖਲ ਅੰਦਾਜ਼ੀ ਨਾ ਦਵੇ ਕਿਉਂਕਿ ਇਹ ਇਹਦੇ ਨਾਲ ਜਿਹੜਾ ਪੂਰਾ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਮਗਰ ਜਿਹੜਾ ਅੱਜ ਅਸੀਂ ਇਹ ਜਿੱਤ ਪ੍ਰਾਪਤ ਕੀਤੀ ਔਰ ਵਿੱਚ ਪ੍ਰਮੋਡਾ ਧੰਨਵਾਦ ਕਰਦੇ ਆਂ ਔਰ ਪਾਸਟਰ ਜੀ ਦੇ ਨਾਲ ਅਸੀਂ ਮੋਢੇ ਦੇ ਮੋਢਿਆਂ ਨਾਲ ਖੜੇ ਆਂ ਔਰ ਸਾਡੇ ਮੁਸੀਬਾਈ ਚਾਰੇ ਦੇ ਵਿੱਚ ਕਿਸੇ ਵੀ ਪਰਮੇਸ਼ਵਰ ਦੇ ਦਾਸ ਨੂੰ ਕਿਸੇ ਵੀ ਪਰਮੇਸ਼ਵਰ ਦੇ ਕੰਮ ਕਰਨ ਵਾਲੇ ਬੰਦੇ ਨੂੰ ਕੋਈ ਵੀ ਮੁਸ਼ਕਲ ਪਰੇ ਸ਼ਾਨੀ ਨਹੀਂ ਆਏਗੀ ਜਿੱਥੇ ਵੀ ਮੁਸ਼ਕਲ ਪਰੇਸ਼ਾਨੀ ਆਏ ਜਿੱਥੇ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਡਟ ਕੇ ਉਥੇ ਲੋਕਾਂ ਦਾ ਸਾਹਮਣਾ ਕਰੇਗੀ ਵਿਰੋਧੀਆਂ ਦਾ ਔਰ ਆਪਣੇ ਭਾਈਚਾਰੇ ਨੂੰ ਇਨਸਾਫ ਦਵਾਏਗੀ ਸਾਰਿਆਂ ਨੂੰ ਮੇਰੇ ਵੱਲੋਂ ਜੈ ਐਮ ਸੀ ਦੀ ਹਲੇ ਹallelujah hallelujah ਪ੍ਰਭੂ ਯਿਸੂ ਮਸੀਹ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਕਿ ਜੋ ਬੀਤੇ ਦਿਨਾਂ ਦੇ ਵਿੱਚ 11 ਤਾਰੀਖ ਨੂੰ ਸਾਡੇ ਚਰਚ ਦੇ ਵਿੱਚ ਨਾਨਕਸੀ ਕਬਾਣੇ ਦੇ ਵਿੱਚ ਆਏ ਕੁਝ ਸ਼ਰਾਦੀ ਆਂਸਰਾਂ ਨੇ ਆ ਕੇ ਤੋੜਪਾਨ ਕੀਤੀ ਸੀਗੀ ਔਰ ਉਸ ਦੇ ਉੱਤੇ ਮੈਂ ਧੰਨਵਾਦ ਕਰਦਾ ਕਿ ਪਰਮੇਸ਼ਵਰ ਦਾ ਕਿ ਖੁਦਾਵਾਨ ਨੇ ਸਾਡੇ ਵਿੱਚ ਬਹੁਤ ਹੀ ਅੱਛੀ ਇੱਕ ਬਹੁਤ ਸੂਝਮਾਨ ਟੀਮ ਨੂੰ ਖੁਦਾ ਨੇ ਨਿਯੁਕਤ ਕੀਤਾ ਖੜਾ ਕੀਤਾ ਗਲੋਬਲ ਐਕਸ਼ਨ ਕਮੇਟੀ ਜੋ ਜਿਨ੍ਹਾਂ ਨੂੰ ਲੀਡ ਕਰ ਰਿਆ ਸਾਡੇ ਬਹੁਤ ਹੀ ਆਦਰ ਦੇ ਯੋਗ ਪ੍ਰਦਾਨ ਗੌਰਵ ਮਸੀ ਜੀ ਔਰ ਇਹਨਾਂ ਨੇ ਸਾਡੇ ਕੋਲ ਆ ਕੇ ਔਰ ਇਸ ਕਾਰਵਾਈ ਨੂੰ ਸਾਰੀ ਨੂੰ ਪਾਇਆ ਔਰ ਜਿਸ ਦੇ ਵਿੱਚ ਐਸਐਸਪੀ ਦਫਤਰ ਦੇ ਵਿੱਚ ਸਾਰੀ ਰਿਪੋਰਟਸ ਬਹਿਰਾ ਦੇ ਕੇ ਔਰ ਅੱਜ ਉਹਨਾਂ ਦੇ ਉੱਤੇ ਪਰਚੇ ਦਰਜ ਹੋ ਚੁੱਕੇ ਆ ਔਰ ਅਸੀਂ ਗਲੋਬਲ ਐਕਸ਼ਨ ਕਮੇਟੀ ਦਾ ਪ੍ਰਧਾਨ ਗੌਰਵ ਜੀ ਦਾ ਵੀ ਬਹੁਤ ਉਹ ਦਿਲ ਤੋਂ ਧੰਨਵਾਦ ਕਰਦੇ ਆ ਜੋ ਖੁਦਾ ਦੇ ਦਾਸਾਂ ਦੀ ਰਾਤ ਦਿਨ ਖੜੇ ਰਹਿੰਦੇ ਆ ਸਾਰਿਆਂ ਨੂੰ ਜੈਮ ਸੀ ਕਿ ਜੈਮ